ਕਾਲੀ ਥਾਰ ਵਾਲੀ ਮਹਿਲਾ ਕਾਂਸਟੇਬਲ ਦਾ ਮਾਮਲਾ ਹਾਲੇ ਠੰਡਾ ਨਹੀਂ ਸੀ ਹੋਇਆ ਕਿ ਇੱਕ ਹੋਰ ਪੁਲਿਸ ਕਾਂਸਟੇਬਲ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸ ਦਈਏ ਕਿ amritsar ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਪੁਲਿਸ ਨੇ ਕਾਂਸਟੇਬਲ ਸਮੇਤ ਦੋ ਵਿਅਕਤੀਆਂ ਤੋਂ ਛਿਆਲੀ ਲੱਖ ਰੁਪਏ ਬਰਾਮਦ ਕੀਤੇ ਨੇ। ਨਾਰਕੋ ਹਵਾਲਾ ਨੈਟਵਰਕ ਦੇ amritsar commissionerate police ਨੇ ਇਹ ਵੱਡੀ ਕਾਰਵਾਈ ਕੀਤੀ ਹੈ। amritsar ਦੇ ਥਾਣਾ ਛੇਹਰਟਾ ਵਿਖੇ ਐਨਡੀਪੀਐਸ ਐਕਟ ਤਹਿਤ ਪੁਲਿਸ ਨੇ ਐਫ ਆਈ ਆਰ ਦਰਜ ਕੀਤੀ ਗਈ ਹੈ, ਜਿਸ ਦੇ ਵਿੱਚ ਜਾਣਕਾਰੀ ਸਾਂਝੀ ਕੀਤੀ ਗਈ ਕਿ ਇਹਨਾਂ ਦੇ ਕੋਲੋਂ ਛਿਆਲੀ ਲੱਖ ਇਕਾਨਵੇਂ ਹਜ਼ਾਰ ਰੁਪਏ ਦੀ ਨਗਦੀ ਜਿਹੜੀ ਕਿ ਬਰਾਮਦ ਹੋਈ ਹੈ। ਆਓ ਸੁਣਦੇ ਹਾਂ।
ਨਸ਼ਿਆਂ ਵਿਰੁੱਧ ਡਾਇਰੈਕਸ਼ਨ ਹੈ, ਉਹਦੇ ਚ ਕਮਿਸ਼ਨਰੇਟ ਪੁਲਿਸ amritsar ਨੂੰ ਬੜੀ ਵਧੀਆ ਕਾਮਯਾਬੀ ਮਿਲੀ ਹੈ, ਕਿਉਂਕਿ ਡਰੱਗਸ ਦੀ ਰਿਕਵਰੀ ਬਹੁਤ ਵਧੀਆ ਕੀਤੀ ਗਈ ਹੈ ਪਿੱਛੇ ਵੀ ਕਮਿਸ਼ਨਰੇਟ ਪੁਲਿਸ amritsar ਵੱਲੋਂ। ਜੇ ਆਪਾਂ ਪਹਿਲੀ ਜਨਵਰੀ ਤੋਂ ਹੁਣ ਤੱਕ ਦੇਖੀਏ, ਉਣਾਸਠ ਪੁਆਇੰਟ ਸਮਥਿੰਗ ਕਿਲੋ ਆਪਾਂ ਹੀਰੋਇਨ ਫੜ ਚੁੱਕੇ ਹਾਂ, ਤਕਰੀਬਨ ਸੱਤਰ ਦੇ ਨੇੜੇ ਹੋ ਗਈ, ਸੱਤਰ ਕਿਲੋ ਦੇ ਨੇੜੇ। ਤਾਂ ਉਹਦੇ 'ਚ ਸਭ ਤੋਂ ਇੰਪੋਰਟੈਂਟ ਗੱਲ ਹੈ, ਜਿਵੇਂ ਤੁਹਾਨੂੰ ਪਹਿਲਾਂ ਵੀ ਮੈਂ ਦੱਸਦਾ ਰਿਹਾ ਕਿ ਜਿਹੜਾ ਹਵਾਲਾ ਨੈਟਵਰਕ ਹੈ ਨਾਰਕੋ ਦਾ, ਇਹ ਰੀੜ੍ਹ ਦੀ ਹੱਡੀ ਹੈ, ਬੈਕਬੋਨ ਹੈ, ਕਿਉਂਕਿ ਜੇ ਕ੍ਰਾਸ ਬਾਰਡਰ ਸਾਡੇ ਕੋਲ ਡਰੱਗ ਆ ਰਹੀ ਹੈ ਤਾਂ ਨੈਚੁਰਲੀ ਪੈਸਾ ਜਦੋਂ ਵਾਪਸ ਜਾ ਰਿਹਾ ਤਾਂ ਹੀ ਬੰਦੇ ਅੱਗੇ ਤੋਂ ਅੱਗੇ ਉਹਦੇ 'ਚ ਇਨਕਰੇਜ ਹੋ ਕੇ ਕੰਮ ਕਰ ਰਹੇ ਹੈ। ਸੋ ਇਹਦੇ 'ਚ ਅਸੀਂ ਪੰਜ ਬੰਦੇ ਫੜੇ, ਅਰੈਸਟ ਕੀਤੇ ਇਸ ਕੇਸ ਦੇ ਵਿੱਚ, ਔਰ ਟੋਟਲ ਜਿਹੜੀ ਰਿਕਵਰੀ ਹੈ ਉਹ ਛਿਆਲੀ ਲੱਖ ਇਕਾਨਵੇਂ ਹਜ਼ਾਰ ਰੁਪਏ ਕੈਸ਼ ਕੀਤੀ ਗਈ ਹੈ। ਜੋ ਮੁੱਢਲੀ ਪੁੱਛਗਿੱਛ 'ਚ ਇਹਦੇ 'ਚ ਇੱਕ ਕਿਲੋ ਰਿਕਵਰ ਹੋਈ ਸੀ, ਛਿਆਹਠ ਦਾ ਕੇਸ ਹੈ, ਪੈਂਹਠ ਨੰਬਰ ਐਫ ਆਈ ਆਰ ਹੈ। ਉਹਦੇ 'ਚ ਜਿਹੜਾ ਬੰਦਾ ਫੜਿਆ ਗਿਆ ਸੀਗਾ ਸ਼ੁਰੂ ਦੇ ਵਿੱਚ, ਉਹ ਸੀਗਾ ਆਪਣੇ ਸਤਨਾਮ ਸਿੰਘ। ਸਤਨਾਮ ਸਿੰਘ ਦੀ ਅਰੈਸਟ ਹੋਈ ਸੀ। ਉਸ ਤੋਂ ਬਾਅਦ ਅਸੀਂ ਉਹਦੇ ਤੇ ਜਿੱਦਾਂ ਬੈਕਵਰਡ ਫਾਰਵਰਡ ਲਿੰਕੇਜਸ ਤੇ ਕੰਮ ਕਰਦੇ ਕਰਦੇ ਫਿਰ ਇੱਕ ਹਰਿਆਣੇ ਦਾ ਗੁੜਗਾਉਂ ਦੇ ਵਿੱਚ ਜਿਹੜਾ ਰਹਿਣ ਵਾਲਾ ਪਿੱਛੋਂ ਭਵਾਨੀ ਦਾ ਅਨਿਲ ਸੈਣੀ, ਸਨ of Dilbag Saini, Jagat colony Bhawani Haryana, ਇਹਨੂੰ ਅਰੈਸਟ ਕੀਤਾ। ਇਸ ਤੋਂ ਸਾਰਾ ਨੈਟਵਰਕ ਅੱਗੇ ਚੱਲਿਆ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਕਿਹੜੇ ਕਿਹੜੇ ਲੋਕ ਇਹਦੇ ਸ਼ਾਮਲ ਨੇ। ਫਿਰ ਰਤਨਜੋਤ ਏਲੀਅਸ ਰਾਜਨ ਅਰੈਸਟ ਹੋਇਆ ਫਤਿਹਗੜ੍ਹ ਚੂੜੀਆਂ ਰੋਡ amritsar ਦਾ, ਔਰ ਗੁਰਪ੍ਰੀਤ ਗੋਰਾ ਅਰੈਸਟ ਹੋਇਆ, ਇਹ ਮਾਵਾ ਪਿ- ਅਹ ਮਹਾਵਾ ਪਿੰਡ ਹੈ amritsar ਰੂਰਲ ਦਾ। ਫਿਰ ਹੁਣ ਲੇਟੈਸਟ ਹਰਮੀਤ ਸਦਰ ਕੁਆਟਰ amritsar ਦਾ, ਔਰ ਇੱਕ ਨਵਜੋਤ ਸਿੰਘ ਜਿਹੜਾ ਕਿ ਕਾਂਸਟੇਬਲ ਹੈ punjab ਪੁਲਿਸ, ਇਹ ਵੀ ਅਰੈਸਟ ਹੋਇਆ। ਔਰ ਇਹਦੇ ਜਿਹੜੇ ਟੋਟਲ ਅਮਾਉਂਟ ਦੇ ਵਿੱਚ ਜਿਹੜਾ ਨੈਕਸਸ ਬਣਿਆ, ਇਹ ਯੂਐਸ ਬੇਸਡ ਬੜੇ ਨੋਟੋਰੀਅਸ ਸਮਗਲਰ ਨੇ ਇੱਕ ਤਾਂ ਜੋਬਨ ਕਲੇਰ ਹੈ ਔਰ ਇੱਕ ਗੈਂਗਸਟਰ ਹੈਗਾ ਗੋਪੀ ਚੁਗਾਵਾ, ਦੋਨੋਂ amritsar ਰੂਰਲ ਦੇ ਰਹਿਣ ਵਾਲੇ ਨੇ। ਔਰ ਇਹ ਦੁਬਈ ਬੇਸ ਸਾਰਾ ਨੈਟ ਹੋ ਕੇ ਰੂਟ ਇਹ ਜਾਂਦਾ ਸੀ ਪਾਕਿਸਤਾਨ 'ਚ। ਔਰ ਇਹਦੇ 'ਚ ਅਜੇ ਅੱਗੇ ਵੀ ਕਾਰਵਾਈ ਅਸੀਂ ਕਰ ਰਹੇ ਹਾਂ। ਕਾਫੀ ਸਾਡੇ ਕੋਲ ਡੇਟਾ, ਟੈਕਨੀਕਲ ਡੇਟਾ ਵੀ ਆਇਆ ਔਰ ਇਹਨਾਂ ਦੀ ਪੁੱਛਗਿੱਛ ਤੋਂ ਵੀ ਕਾਫੀ ਕੰਟੈਕਟਸ ਆਏ ਨੇ। ਜਿਹੜਾ ਮੋਡਸ ਆਪਰੈਂਡੀ ਸੀ ਇਹਨਾਂ ਦਾ ਯੂਜ਼ ਕਰਨ ਦਾ, ਉਹ ਇਹੀ ਹੈ ਕਿ ਇੱਕ ਡਿਨੋਮੀਨੇਸ਼ਨ ਦੇ ਛੋਟੇ ਨੋਟ ਹੈ ਜਿਹੜੇ, ਉਹ ਇੱਕ ਉਹਦਾ ਨੰਬਰ ਇੱਕ ਬੰਦੇ ਕੋਲ ਹੁੰਦਾ ਸੀ, ਜਿਹੜਾ ਹੈਂਡਓਵਰ ਕਰਨ ਜਾਂਦਾ ਸੀ ਡਰੱਗ ਹਵਾਲਾ ਮਨੀ, ਉਹ ਅਗਲੇ ਬੰਦੇ ਕੋਲ ਵੀ ਹੁੰਦਾ ਸੀ, ਫਿਰ ਉਹ ਐਕਸੈਪਟ ਕਰਦੇ ਸੀ। ਸੋ ਕਾਫੀ ਆਰਗੇਨਾਈਜ਼ ਵੇ 'ਚ ਇਹ ਕੰਮ ਕਰਦੇ ਰਹੇ ਔਰ via Dubai on to America. ਉਹ ਸਾਰਾ ਅਸੀਂ ਬਾਕੀ ਸੈਂਟਰਲ ਏਜੰਸੀਜ਼ ਨਾਲ ਵੀ ਇਹਨੂੰ ਸ਼ੇਅਰ ਕਰਾਂਗੇ ਥਰੂ ਆਵਰ ਜਿਹੜੇ ਸਾਡੇ ਨੋਡਲ ਏਜੰਸੀ ਆ ਉਹਦੇ ਥਰੂ। ਸੋ ਮੈਂ ਸਮਝਦਾ ਕਿ ਬਹੁਤ ਸੋਹਣਾ ਕੰਮ ਇਹ ਹੋਇਆ। ਸਾਡੇ ਡੀਸੀਪੀ ਰਵਿੰਦਰਪਾਲ ਜੀ ਜਿਹੜੇ ਡੀਸੀਪੀ ਡੀ ਔਰ ਸੰਧੂ ਸਾਹਿਬ ਜੇ ਐਸ ਸੰਧੂ ਸਾਡੇ ਏਡੀਸੀਪੀ ਇਨਵੈਸਟੀਗੇਸ਼ਨ, ਹਰਮਿੰਦਰ ਏਸੀਪੀ ਇਨਵੈਸਟੀਗੇਸ਼ਨ ਔਰ ਅਮੋਲਕ ਸਾਡੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਨੇ ਫਿਰ ਇੱਕ ਵਾਰ ਦੁਬਾਰਾ ਬਹੁਤ ਅੱਛਾ ਕੰਮ ਕੀਤਾ। ਤੋ ਇਹਦੇ ਤੇ ਹੋਰ ਵੀ ਅੱਗੇ ਕਾਰਵਾਈ ਚੱਲਦੀ ਰਹੇ। Thank you ਜੀ।
ਤਾਂ ਦੱਸ ਦਈਏ ਕਿ ਯੁੱਧ ਨਸ਼ੇ ਵਿਰੁੱਧ ਲਗਾਤਾਰ ਮੁਹਿੰਮ ਛੇੜੀ ਹੋਈ ਹੈ, ਜਿਹਦੇ ਚੱਲਦੇ ਨਸ਼ਾ ਤਸਕਰਾਂ ਦੇ ਖਿਲਾਫ ਵੀ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।